ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਬਿਲ ਟੀਵੀ ਯੂਕੇ ਪੰਜਾਬੀ। ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ।
ਬਰਨਾਲਾ ਪੁਲਿਸ ਵੱਲੋਂ ਜ਼ਿਲ੍ਹਾ ਬਰਨਾਲਾ ਵਿੱਚ ਆਪਰੇਸ਼ਨ ਪ੍ਰਹਾਰ ਦਾ ਦੂਜਾ ਚਰਨ ਸ਼ੁਰੂ ਕੀਤਾ ਗਿਆ। ਇਸ ਦੌਰਾਨ ਪੁਲਿਸ ਨੇ 27 ਟੀਮਾਂ ਬਣਾ ਕੇ ਪੂਰੇ ਜ਼ਿਲ੍ਹੇ ਵਿੱਚ 75 ਥਾਵਾਂ ਤੇ ਛਾਪੇਮਾਰੀ ਕੀਤੀ। ਕਾਰਵਾਈ ਦੌਰਾਨ ਲਗਭਗ 75 ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਨ੍ਹਾਂ ਵਿੱਚੋਂ 35 ਖਿਲਾਫ ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਕੇਸ ਦਰਜ ਕੀਤੇ ਗਏ। ਐਸਐਸਪੀ ਬਰਨਾਲਾ ਨੇ ਦੱਸਿਆ ਕਿ ਇਹ ਛਾਪੇ ਗੈਂਗਸਟਰ ਅਤੇ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਲੋਕਾਂ ਦੇ ਠਿਕਾਣਿਆਂ ਤੇ ਮਾਰੇ ਗਏ। ਪੁਲਿਸ ਨੂੰ 35 ਲੋਕਾਂ ਖਿਲਾਫ ਪੱਕੇ ਸਬੂਤ ਮਿਲੇ ਹਨ। ਉਨ੍ਹਾਂ ਕਿਹਾ ਕਿ ਪੰਜਾਬ ਪੁਲਿਸ ਸਮਾਜ ਨੂੰ ਅਪਰਾਧ ਮੁਕਤ ਬਣਾਉਣ ਲਈ ਇਹ ਮੁਹਿੰਮ ਚਲਾ ਰਹੀ ਹੈ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਪ੍ਰਹਾਰ 2 ਦਾ ਆਗਾਜ਼ ਕੀਤਾ ਗਿਆ ਹੈ। ਜਿਹੜਾ ਇਹ ਆਪਰੇਸ਼ਨ ਪ੍ਰਹਾਰ 2 ਹੈ, ਇਹਦੇ ਤਹਿਤ ਅਗਲੇ 72 ਘੰਟੇ ਦੇ ਲਈ ਅਸੀਂ ਜਿਹੜੇ ਵੀ ਗੈਂਗਸਟਰ ਐਲੀਮੈਂਟ ਹੈ, ਉਹਨਾਂ ਦੇ ਐਸੋਸੀਏਟਸ ਹੈ, ਉਹਨਾਂ ਦੇ ਸਾਥੀ ਹੈ, ਉਹਨਾਂ ਦੇ ਕੇਸਵਾਰ ਹੈ, ਕੋਈ ਵੀ ਵਾਂਟਡ ਕ੍ਰਿਮੀਨਲ ਹੈ, ਵੱਖ-ਵੱਖ ਟੀਮਾਂ ਬਣਾ ਕੇ ਉਹਨਾਂ ਤੇ ਰੇਡ ਕਰ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਾਬਤੇ ਅਨੁਸਾਰ ਕੀਤੀ ਜਾ ਰਹੀ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅੱਜ ਸਵੇਰ ਤੋਂ ਹੀ ਸਾਰੀ ਬਰਨਾਲਾ ਪੁਲਿਸ ਦੀ ਲਗਭਗ 400 ਪੁਲਿਸ ਪਰਸਨਲ ਦੀ ਲਗਭਗ 27 ਟੀਮ ਬਣਾ ਕੇ ਵੱਖ-ਵੱਖ ਥਾਵਾਂ ਤੇ ਰੇਡ ਕੀਤਾ ਗਿਆ ਔਰ ਸਾਡੇ ਵੱਲੋਂ 75 ਸ਼ੱਕੀ ਕ੍ਰਿਮੀਨਲਸ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਔਰ 35 ਦੀ ਅਰੈਸਟ ਪਾਈ ਗਈ after due verification as per law। ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਪਹਿਲਾ ਫੇਜ਼ ਸੀਗਾ ਪ੍ਰਹਾਰ ਆਪਰੇਸ਼ਨ ਦਾ, ਉਹਦੇ ਵਿੱਚ ਸਾਡੇ ਵੱਲੋਂ ਲਗਭਗ 100 ਜਿਹੜੇ ਸ਼ੱਕੀ ਤੇ ਕ੍ਰਿਮੀਨਲ ਐਲੀਮੈਂਟ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ। ਇਹਦੇ ਵਿੱਚ ਅਪਾਰਟ ਫਰੋਮ ਜਿਹੜੇ ਵਾਂਟਡ ਕ੍ਰਿਮੀਨਲਸ ਹੈ, ਭਾਵੇਂ ਉਹ ਐਬਸਕੌਂਡਰਸ ਹੋ, ਨਸ਼ਾ ਤਸਕਰ ਹੋ, ਸਨੈਚਰਸ ਹੋ, ਬੇਲਡ ਆਊਟਸ ਹੋ, ਰਿਪੀਟ ਆਫੈਂਡਰਸ ਹੋ ਔਰ ਅਨਸਰ ਮਾਰੇ ਬੰਦੇ ਹੋ, ਉਹਨਾਂ ਦੀ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ ਤਹਿਤ ਸਾਡੇ ਵੱਲੋਂ ਵੱਖ-ਵੱਖ programme like district sealing, city sealing, heavy deployment ਕੀਤੀ ਜਾ ਰਹੀ ਹੈ। ਹਰ ਪੁਆਇੰਟ ਤੇ ਪੁਲਿਸ ਦੀ ਪ੍ਰੈਜ਼ੈਂਸ ਸਾਡੇ ਵੱਲੋਂ ਇਨਸ਼ੋਰ ਕੀਤੀ ਜਾ ਰਹੀ ਹੈ। ਉਹਦੇ ਤਹਿਤ ਹੀ ਅੱਜ ਅਸੀਂ ਬਰਨਾਲਾ ਰੇਲਵੇ ਸਟੇਸ਼ਨ 'ਤੇ ਕਾਸੋ ਆਪਰੇਸ਼ਨ ਕਰ ਰਹੇ ਹਾਂ। ਇਹਦੇ ਵਿੱਚ ਸਾਡੇ ਵੱਲੋਂ ਲਗਭਗ 150 ਮੁਲਾਜ਼ਮ ਨੂੰ ਡਿਪਲੋਏ ਕਰਕੇ ਇਸ ਰੇਲਵੇ ਸਟੇਸ਼ਨ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਈਵਨਿੰਗ ਦੇ ਵਿੱਚ 4 ਤੋਂ 7 ਸਾਡੇ ਵੱਲੋਂ ਪ੍ਰੋਪਰ ਨਾਕਾਬੰਦੀ ਕੀਤਾ ਜਾ ਰਿਹਾ ਜ਼ਿਲ੍ਹੇ ਦੇ ਵਿੱਚ। ਇਵਨ ਨਾਈਟ ਡੋਮੀਨੇਸ਼ਨ ਨੂੰ ਵੀ ਅਸੀਂ ਇਨਸ਼ੋਰ ਕਰ ਰਹੇ ਹਾਂ। ਰਾਤ ਨੂੰ ਵੀ ਸਾਰੇ ਜੀਓਜ਼, ਐਸਐਚਓਜ਼ ਔਰ ਜਿੰਨੇ ਵੀ ਇੰਚਾਰਜ ਹੈ, ਪੈਟਰੋਲਿੰਗ ਪਾਰਟੀਜ਼ ਹੈ, ਉਹ ਗਰਾਊਂਡ 'ਚ ਹੀ ਰਹਿਣਗੇ।
ਸਰ, ਇਹਦੇ 'ਚ ਕੁਝ ਬੰਦੇ ਜਿਹੜੇ ਤੁਸੀਂ ਕੀਤੇ ਨੇ, ਰਾਉਂਡ ਅਪ ਕੀਤੇ ਨੇ, ਉਹਦੇ 'ਚ ਸਰ ਇਹ ਵੀ ਕਿਹਾ ਜਾ ਰਿਹਾ ਕਿ ਕੁਝ ਲੋਕ ਮੁੱਖ ਧਾਰਾ 'ਚ ਆਉਣਾ ਚਾਹੁੰਦੇ ਨੇ। ਇੱਕ ਤਾਂ ਇਹ ਹੈ ਤੇ ਦੂਸਰਾ ਇਹ ਹੈ ਕਿ ਜਿਹੜੇ ਬੰਦਿਆਂ ਤੇ ਕੇਸ ਦਰਜ ਕੀਤਾ, ਕਿਸ ਕ੍ਰਾਈਟੇਰੀਆ ਤੇ ਉਹਨਾਂ ਦੇ ਕੇਸ ਦਰਜ ਹੋ ਰਹੇ ਨੇ?
ਤਾਂ ਬਿਲਕੁਲ ਜੀ, ਜਿਵੇਂ ਕਿ ਤੁਹਾਨੂੰ ਮੈਂਨੇ ਦੱਸਿਆ ਕਿ 75 ਬੰਦੇ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ, ਲੇਕਿਨ ਜਿਹੜੀ ਕਾਰਵਾਈ ਹੈ 35 ਦੇ ਖਿਲਾਫ ਹੋਈ ਹੈ। ਜਿਹੜੇ ਇਹ 35 ਸੀਗੇ, ਕੁਝ ਦੇ ਖਿਲਾਫ ਪੁਰਾਣੇ ਮੁਕੱਦਮੇ ਦਰਜ ਸੀਗੇ, ਕੁਝ 302, 307 ਚ ਵਾਂਟਡ ਸੀਗੇ। ਉਸ ਤੋਂ ਇਲਾਵਾ ਉਹਨਾਂ ਦੀ ਸ਼ਮੂਲੀਅਤ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਆ ਰਹੀ ਸੀਗੀ। ਜਿਹੜੇ 40 ਬੰਦੇ ਸੀਗੇ, ਉਹਨਾਂ ਦੇ ਖਿਲਾਫ ਪੁਰਾਣੇ ਪਰਚੇ ਤਾਂ ਦਰਜ ਸੀਗੇ, ਲੇਕਿਨ ਐਜ਼ ਆਫ now ਉਹਨਾਂ ਦੇ ਖਿਲਾਫ ਕੋਈ ਵੀ ਐਵੀਡੈਂਸ ਨਹੀਂ ਸੀਗਾ। ਇਸ ਕਰਕੇ ਪ੍ਰੋਪਰ ਵੈਰੀਫਿਕੇਸ਼ਨ ਕਰਕੇ, ਜਿਵੇਂ ਕਿ ਤੁਸੀਂ ਦੱਸਿਆ ਕਿ ਉਹ ਰਿਫਾਰਮ ਹੋਣਾ ਚਾਹ ਰਹੇ, ਮੁੱਖ ਧਾਰਾ ਦੇ ਵਿੱਚ ਆਉਣਾ ਚਾਹ ਰਹੇ ਹੈ, ਇਸ ਕਰਕੇ ਪੰਜਾਬ ਪੁਲਿਸ ਤੇ ਬਰਨਾਲਾ ਪੁਲਿਸ ਦਾ ਵੀ ਇਹੀ ਟੀਚਾ ਹੈ ਕਿ ਜਿਹੜੇ ਕ੍ਰਿਮੀਨਲ ਐਲੀਮੈਂਟਸ, ਭਾਵੇਂ ਕੋਈ ਵੀ ਪਿਛੋਕੜ ਹੋ, ਇਨ ਕੇਸ ਉਹ ਮੁੱਖ ਧਾਰਾ 'ਚ ਆਣਾ ਚਾਹ ਰਿਹਾ ਤਾਂ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਗੀ। ਉਹਨਾਂ ਨੂੰ ਪੂਰਾ ਮੌਕਾ ਦਿੱਤਾ ਜਾਵੇਗਾ ਕਿ ਉਹ ਸਮਾਜ ਦਾ ਪਾਰਟ ਬਣ ਸਕੇ।
ਸਰ, ਆਪਰੇਸ਼ਨ ਜਿਹੜਾ ਪ੍ਰਹਾਰ 1
ਸਰ, ਕੁਝ ਬਰਾਮਦਗੀ ਕਿਸ ਤਰ੍ਹਾਂ ਦੇ, ਮਤਲਬ ਕਿ ਕਿਸ ਤਰ੍ਹਾਂ ਦੇ ਇਹਨਾਂ ਨੇ ਮਾਮਲੇ ਜਿਹੜੇ ਦਰਜ ਨੇ, ਪਹਿਲਾਂ ਕੀ ਰਿਕਾਰਡ ਹੈ ਇਹਨਾਂ ਦਾ?
ਤੇ ਕੁਝ ਦੇ ਖਿਲਾਫ ਪ੍ਰੋਪਰ ਥੋੜੇ ਬਹੁਤ ਸਨੈਚਿੰਗਸ ਦੇ ਮਾਮਲੇ ਦਰਜ ਸੀਗੇ, ਕੁਝ ਦੇ ਖਿਲਾਫ ਐਕਸਾਈਜ਼ ਦੇ ਸੀਗੇ, ਕੁਝ ਦੇ ਖਿਲਾਫ ਪੁਰਾਣੇ 302, 307 ਦੇ ਵੀ ਸੀਗੇ ਕੇਸਿਸ, ਕਾਫੀ ਪੁਰਾਣੇ ਸੀਗੇ। ਅਕੋਰਡਿੰਗਲੀ ਕੇਸ ਬਾਈ ਕੇਸ ਸਾਰਾ ਵੈਰੀਫਾਈ ਕਰਕੇ, ਹਲੇ ਵੈਰੀਫਿਕੇਸ਼ਨ ਚੱਲ ਵੀ ਰਹੀ ਹੈ, ਅਕੋਰਡਿੰਗਲੀ ਉਹਨਾਂ ਨੂੰ ਫਾਰਿਗ ਕੀਤਾ ਜਾ ਰਿਹਾ ਹੈ।
ਸਰ, ਕੁਝ ਰਿਕਵਰੀ ਸਰ?
ਸਰ, ਜਿਹੜੇ
ਰਿਕਵਰੀ ਅਸੀਂ ਸਾਰਾ ਕੰਪਾਈਲ ਕਰ ਰਹੇ ਹਾਂ, ਉਹ ਸਾਰਾ ਤੁਹਾਨੂੰ ਈਵਨਿੰਗ ਚੈੱਕ ਪ੍ਰੈਸ ਨੋਟ ਦੇ ਵਿੱਚ ਦੇ ਦੇਂਗੇ।
ਸਰ, ਕਿਹੜੇ ਕਿਹੜੇ ਏਰੀਆ ਦੇ ਉੱਤੇ ਜਿਵੇਂ ਛਾਨਬੀਨ?
ਸਰ, ਹੁਣ ਜਿਹੜੇ ਅਰੈਸਟ ਕੀਤੇ ਨੇ, ਇਹਨਾਂ 'ਚ ਕੋਈ ਨਾਮੀ ਬੰਦਾ ਵੀ ਹੈ ਜਾਂ ਕੋਈ ਇਹਨਾਂ ਦੇ ਵਿੱਚ ਕੋਈ ਨਾਮੀ ਕੇਸ ਵੀ ਹੈ ਜਿਹਦੇ ਵਿੱਚ ਇਹਨਾਂ ਦੇ?
ਕੁਝ ਗੈਂਗਸਟਰ ਐਲੀਮੈਂਟ ਸੀਗੇ, ਜੈਸੇ ਬਰਨਾਲਾ ਦੇ ਵਿੱਚ ਬੰਬੀਹਾ ਗਰੁੱਪ ਐਕਟਿਵ ਸੀਗਾ, ਉਹਦੇ ਤਹਿਤ ਕੁਝ ਹੈ, ਇੱਕ ਬਾਕਸਰ ਕਰਕੇ ਆਕਾਸ਼ਦੀਪ ਬਾਕਸਰ ਹੈ, ਵੈਸੇ ਹੀ ਸੈਵਨ ਸ਼ੂਟਰ ਹੈ, ਉਸ ਤੋਂ ਪਹਿਲੇ ਹਰਗੁਣਪ੍ਰੀਤ ਹੈ, ਉਹਦੇ ਖਿਲਾਫ ਵੀ ਬਥੇਰੇ ਪਰਚੇ ਦਰਜ ਸੀਗੇ। ਤਾਂ ਐਸੇ ਬੰਦੇ ਨੂੰ ਰਾਉਂਡ ਅਪ ਕੀਤਾ ਗਿਆ ਹੈ।
ਸਰ ਜੀ, ਬਾਹਰੋਂ ਜਿਹੜਾ ਵੀ ਪੁਲਿਸ ਬੁਲਾਈ ਗਈ ਹੈ ਚੈਕਿੰਗ ਵਾਸਤੇ?
ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਰ ਜ਼ਿਲ੍ਹੇ ਨੂੰ ਐਕਸਟਰਾ ਫੋਰਸ ਵੀ ਮੁਹੱਈਆ ਕਰਾਇਆ ਗਿਆ ਹੈ ਔਰ ਸਾਨੂੰ ਲਗਭਗ 150 ਦੋ ਕੰਪਨੀ ਬਾਹਰੋਂ ਮਿਲੀ ਸੀ।
ਆਪਰੇਸ਼ਨ ਪ੍ਰਹਾਰ ਇੱਕ ਜਦੋਂ ਚਲਾਇਆ ਸੀ, ਉਸ ਤੋਂ ਬਾਅਦ ਕੋਈ ਸਰ ਆਊਟਪੁੱਟ ਤੁਹਾਨੂੰ ਲੱਗੀ ਹੈ ਕਿ ਉਹਦਾ ਸਫਲ ਹੋਇਆ ਹੈਗਾ?
ਬਿਲਕੁਲ, ਜਿਸ ਤਰੀਕੇ ਦੇਖੋ ਲਗਭਗ 15 ਦਿਨ ਹੀ ਹੋਇਆ ਹੈ ਜਿਹੜਾ ਪ੍ਰਹਾਰ ਆਪਰੇਸ਼ਨ ਫੇਜ਼ 1 ਦਾ, ਉਹਦੇ ਤਹਿਤ ਹੀ ਸਾਡੇ ਵੱਲੋਂ 100 ਦੇ ਆਸ-ਪਾਸ ਜਿਹੜੇ ਕ੍ਰਿਮੀਨਲ ਸੀਗੇ, ਗੈਂਗਸਟਰ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਉਸ ਤੋਂ ਬਾਅਦ ਜਿਸ ਤਰੀਕੇ ਨਾਲ ਅਸੀਂ ਰੈਗੂਲਰ ਮੋਮੈਂਟਮ ਮੇਨਟੇਨ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਤਾਂ ਆਬਵੀਅਸ ਹੈ ਜਦੋਂ ਅਨਸਰ ਮਾਰੇ ਬੰਦੇ ਬਾਹਰ ਨਹੀਂ ਫਿਰੇਂਗੇ ਤਾਂ ਆਪਣਾ ਪੰਜਾਬ ਜਿਹੜੇ ਗੈਂਗ ਕਲਚਰ ਹੈ ਔਰ ਕ੍ਰਾਈਮ ਹੈ ਤੋਂ ਮੁਕਤ ਹੋ ਜਾਏਗਾ।
ਸਰ, ਬਰਨਾਲਾ ਚ ਗੈਂਗਸਟਰ ਜਾਂ ਕੋਈ ਗੈਂਗਸਟਰ ਦਾ ਗੁਰਗਾ ਗ੍ਰਿਫਤਾਰ ਕੀਤਾ ਜੀ ਅੱਜ?
ਅੱਜ ਐਸੋਸੀਏਟਸ ਗ੍ਰਿਫਤਾਰ ਹੋਏ ਹੈ ਜੀ ਉਹਨਾਂ ਦੇ।
ਸਰ, ਜਨਤਕ ਕਿਹੜੀ ਲੋਕੇਸ਼ਨ ਤੇ ਜਿੱਥੇ ਛਾਨਬੀਨ ਕੀਤੀ ਜਾ ਰਹੀ?
ਦੇਖੋ, ਟੋਟਲ ਸਾਡੇ ਵੱਲੋਂ 75 ਲੋਕੇਸ਼ਨ ਤੇ ਰੇਡ ਕੀਤਾ ਗਿਆ ਸੀਗਾ। ਕੁਝ ਸਾਡੀ ਜਿਹੜੀ ਟੈਕਨੀਕਲ ਟੀਮ ਹੈ, ਉਹਨਾਂ ਕੋਲ ਲੀਡ ਵੀ ਸੀਗੀ। ਅਸੀਂ ਪਿਛਲੇ ਇੱਕ ਹਫਤੇ ਤੋਂ ਕੰਮ ਕਰ ਰਹੇ ਸੀਗੇ। ਜਿਹੜੇ ਵਾਂਟਡ ਕ੍ਰਿਮੀਨਲ ਸੀਗੇ, ਉਹਨਾਂ ਦੀ ਟੈਕਨੀਕਲ ਸਰਵੇਲੈਂਸ ਕੀਤੀ ਜਾ ਰਹੀ ਸੀਗੀ ਤੇ ਜਿਹੜੇ ਕ੍ਰਿਮੀਨਲ ਹੌਟ ਸਪੌਟ ਹੈ, ਯਾਨੀ ਜਿੱਥੇ ਉਹਨਾਂ ਦੀ ਰਿਹਾਇਸ਼ ਵਗੈਰਾ, ਉਸ ਏਰੀਆ 'ਚ ਰੇਡ ਕੀਤਾ ਗਿਆ ਸੀਗਾ ਔਰ ਅਰਲੀ ਮਾਰਨਿੰਗ ਸਾਡੀ ਜਿਹੜੀ ਰੇਡ ਪਾਰਟੀ ਸੀਗੀ, ਸਵੇਰ 5 ਵਜੇ ਤੋਂ ਹੀ ਬਾਹਰ ਸੀਗੀ।
ਅੰਮ੍ਰਿਤਸਰ ਦੇ ਵਾਰਡ ਨੰਬਰ 27 ਦੀ ਮੌਜੂਦਾ ਕੌਂਸਲਰ ਵੱਲੋਂ ਪੁਲਿਸ ਪ੍ਰਸ਼ਾਸਨ ਉੱਤੇ ਗੰਭੀਰ ਦੋਸ਼ ਲਗਾਏ ਗਏ ਹਨ। ਕੌਂਸਲਰ ਨੇ ਦੱਸਿਆ ਕਿ ਪੁਲਿਸ ਵੱਲੋਂ ਮੁਹੱਲੇ ਵਿੱਚੋਂ ਇੱਕ ਨੌਜਵਾਨ ਨੂੰ ਘਰੋਂ ਚੱਕ ਕੇ ਥਾਣੇ ਲਿਜਾਇਆ ਗਿਆ। ਜਾਣਕਾਰੀ ਲੈਣ ਲਈ ਜਦੋਂ ਉਹਨਾਂ ਦੇ ਪੁੱਤਰ ਨੂੰ ਥਾਣੇ ਭੇਜਿਆ ਗਿਆ ਤਾਂ ਪੁਲਿਸ ਕਰਮਚਾਰੀਆਂ ਵੱਲੋਂ ਉਸ ਨਾਲ ਬਦਸਲੂਕੀ ਅਤੇ ਜਾਤਕ ਸੂਚਕ ਸ਼ਬਦ ਵਰਤੇ ਗਏ। ਇਸ ਮਾਮਲੇ ਨੂੰ ਲੈ ਕੇ ਕੌਂਸਲਰ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਪੁੱਜੇ। ਕਈ ਕੌਂਸਲਰਾਂ ਅਤੇ ਜਥੇਬੰਦੀਆਂ ਨੇ ਸਮਰਥਨ ਕਰਦਿਆਂ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਸੀਪੀ ਸਾਹਿਬ ਦੇ ਦਫ਼ਤਰ ਪੁੱਜੇ ਹੋ, ਕੀ ਕਹਿਣਾ?
ਸਭ ਤੋਂ ਪਹਿਲਾਂ ਜੀ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦਾਸ Gurdial Singh Kalyan, All India Scheduled Caste Federation ਤੋਂ ਪੰਜਾਬ ਦਾ ਸੇਵਾਦਾਰ ਹਾਂਗਾ।
ਆ ਜੋ ਕੱਲ ਦੁਰਘਟਨਾ ਘਟੀ ਹੈਗੀ ਥਾਣਾ ਫੋਕਲ ਪੁਆਇੰਟ ਮਕਬੂਲਪੁਰਾ ਵਿਖੇ, ਬੀਬੀ ਪ੍ਰੀਤ ਕੌਰ ਜੀ ਕੌਂਸਲਰ ਵਾਰਡ ਨੰਬਰ 27 ਤੋਂ, ਜੋ ਐਸਸੀ ਪਰਿਵਾਰ ਨੂੰ ਬਿਲੋਂਗ ਕਰਦੇ ਨੇ, ਇਹਨਾਂ ਦੇ ਪਰਿਵਾਰ ਕੋਲ ਕੋਈ ਮਸਲਾ ਆਇਆ, ਜਦ ਕਿ ਇਹ ਘਰ ਨਹੀਂ ਸੀਗੇ ਤੇ ਇਹਨਾਂ ਦਾ ਬੇਟਾ ਦਫ਼ਤਰ ਬੈਠਾ ਸੀਗਾ। ਕੋਈ ਬੀਬੀ ਨੇ ਕਿਹਾ ਮੇਰੇ ਬੱਚੇ ਨੂੰ ਲੈ ਗਈ ਪੁਲਿਸ, ਵੀ ਪੁੱਤਰ ਜਾਂ ਤੂੰ ਚੱਲ ਜਾਂ ਮੰਮੀ ਤੇਰੀ ਨਹੀਂ ਘਰ, ਤੇ ਚਲੋ ਗਿਆ ਨਾਲ, ਕਿਉਂਕਿ ਪੜ੍ਹਿਆ ਲਿਖਿਆ ਬੱਚਾ ਵਾ, 22 ਸਾਲ ਦੀ ਏਜ ਉਹਦੀ। ਉੱਥੇ ਗਿਆ ਤੇ ਕੁਝ ਗਨਮੈਨਾਂ ਨੇ ਉਹਨਾਂ ਬਦਤਮੀਜ਼ੀ ਕੀਤੀ, ਜੋ ਗਾਲੀ ਗਲੋਚ ਕੀਤਾ ਇਹਨਾਂ ਦੇ ਦੱਸਣ ਮੁਤਾਬਕ, ਜੋ ਬਹੁਤ ਨਿੰਦਾਯੋਗ ਹੈਗਾ। ਔਰ ਫਿਰ ਸ਼ਾਮ ਨੂੰ ਇੱਕ ਦਰਖਾਸਤ ਹੋਰ ਸੀਗੀ, ਸਾਡਾ ਡਿੰਪਲ ਵੀਰ ਹੈ ਜੋ ਸਾਡੇ ਐਸਸੀ ਸਮਾਜ ਤੋਂ ਮੈਂਬਰ ਸਾਡੀ ਸੰਸਥਾ ਦਾ, ਉਹ ਦਰਖਾਸਤ ਬਾਰੇ ਪੁੱਛਣ ਗਿਆ ਤੇ ਉਹਨਾਂ ਮਿਸਬਿਹੇਵ ਕੀਤਾ ਗਿਆ ਕਿ ਤੁਸੀਂ ਚੂੜਿਓ ਮੁਲਾਜ਼ਮ ਦੇ ਜੇ ਚੱਪਲਾਂ ਪਾ ਕੇ, ਤੇ ਇਹ ਕੋਈ ਤਰੀਕਾ ਨਹੀਂ ਆ ਪੁਲਿਸ ਪ੍ਰਸ਼ਾਸਨ ਦਾ, ਜਿਹੜੇ ਕੋਈ ਉੱਥੇ ਜਨਤਾ ਆਉਂਦੀ ਹੈਗੀ ਉਹਨਾਂ ਨੂੰ ਡੀਲ ਕਰਨ ਦਾ। ਤਾਂ ਸਾਨੂੰ ਐਸਐਚਓ ਸਾਹਿਬਾਨਾਂ ਨੂੰ ਆਪਣੇ ਥਾਣੇ ਦੇ ਵਿੱਚ ਕੋਈ ਨਾ ਕੁਝ ਗਾਈਡਲਾਈਨ ਕਰਨੀ ਚਾਹੀਦੀ ਵੀ ਇੱਥੇ ਹਰ ਇੱਕ ਨੂੰ ਅਧਿਕਾਰ ਆ। ਇਹ ਜਿਹੜੀਆਂ ਥਾਣੇ ਕਚਹਿਰੀਆਂ ਬਣੇ ਹੈਗੇ, ਇਹ ਪਬਲਿਕ ਵਾਸਤੇ ਬਣੇ ਆ ਔਰ ਪਬਲਿਕ ਦੇ ਟੈਕਸਾਂ ਦੇ ਨਾਲ ਹੀ ਇਹ ਇਮਾਰਤਾਂ ਬਣਦੀਆਂ ਔਰ ਇਹਨਾਂ ਦੇ ਪਬਲਿਕ ਦੇ ਟੈਕਸਾਂ ਨਾਲ ਇਹਨਾਂ ਸਾਰਿਆਂ ਨੂੰ ਤਨਖਾਹਾਂ ਮਿਲਦੀਆਂ, ਜਿੰਨੇ ਵੀ ਆਪਣੇ ਸਰਕਾਰੀ ਦਾਇਰੇ ਨੇ, ਤੇ ਇਹ ਬਹੁਤ ਨਿੰਦਾਯੋਗ ਹੈਗੀ। ਅਸੀਂ ਆਸ ਕਰਦੇ ਹਾਂਗੇ ਕਿ ਜਲਦ ਤੋਂ ਜਲਦ ਉਸ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ ਜਾਂ ਆਪਣੀ ਉਹ ਗਲਤੀ ਦਾ ਅਹਿਸਾਸ ਕਰੇ ਪਰਿਵਾਰ ਕੋ, ਨਹੀਂ ਤੇ ਫਿਰ ਅਸੀਂ ਪੂਰੇ ਸੰਤ ਸਮਾਜ ਨੂੰ ਅਤੇ ਹੋਰ ਆਪਣੀ ਧਾਰਮਿਕ ਜਥੇਬੰਦੀਆਂ ਨੂੰ ਲੈ ਕੇ ਫਿਰ ਵਿਰੋਧ ਪ੍ਰਦਰਸ਼ਨ ਕਰਾਂਗੇ। ਜੋ ਸ਼ਾਂਤਮਈ ਪ੍ਰਦਰਸ਼ਨ ਹੋਊਗਾ, ਉਹਦੇ ਵਿੱਚ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਹੋਊਗੀ, ਕਿਉਂਕਿ ਬੀਬੀ ਵੀ ਉਹਨਾਂ
ਅਫਸਰ ਸਾਹਿਬਾਨ ਨੂੰ ਤੁਸੀਂ ਮੰਗ ਪੱਤਰ ਸੌਂਪਿਆ ਜੀ, ਕੀ ਆਸ਼ਵਾਸਨ ਦਵਾਇਆ?
ਆਸ਼ਵਾਸਨ ਜੀ ਉੱਥੇ ਏਸੀਪੀ ਹਰਪਾਲ ਜੀ ਨੇ ਲੱਗੇ ਹੋਣੇ ਹਲਕਾ ਇਸ ਦੇ ਵਿੱਚ, ਉਹਨਾਂ ਕੋਲ ਇੰਨਾ ਕਿਹਾ ਜਾਓ, ਲੇਕਿਨ ਕੱਲ ਦਾ ਤੇ ਉਹ ਫੋਨ ਨਹੀਂ ਪਿਕ ਕਰ ਰਹੇ ਤੇ ਅੱਜ ਵੀ ਕਰ ਰਹੇ, ਸਵੇਰ ਦਾ ਫੋਨ ਨਹੀਂ ਚੱਕ ਰਹੇ। ਤੇ ਚਲੋ ਹੁਣ ਇੱਥੋਂ ਸੀਪੀ ਸਾਹਿਬ ਦੇ ਰੀਡਰ ਸਾਹਿਬ ਨੇ ਭਾਈ ਤਰਸੇਮ ਜੀ, ਉਹਨਾਂ ਨੇ ਫੋਨ ਕੀਤਾ ਵੀ ਜਾਓ, ਹੁਣ ਜਾ ਰਹੇ ਹਾਂਗੇ, ਜੇ ਹੱਲ ਹੋ ਗਿਆ ਬਹੁਤ ਵਧੀਆ, ਤੇ ਨਹੀਂ ਤੇ ਅਗਲਾ ਫਿਰ ਆਪਣੀਆਂ ਜਥੇਬੰਦੀਆਂ ਨਾਲ।
ਉਹਦਾ ਤੁਹਾਨੂੰ ਲੱਗਦਾ ਨਹੀਂ ਐਸੀ ਸਮਾਜ ਨਾਲ ਅਕਸਰ ਹੀ ਜਾਤੀ ਬਖਤਰ ਕੀਤਾ ਜਾਂਦਾ ਹੈ ਅਕਸਰ?
ਇਹ ਜੀ ਸ਼ੁਰੂ ਤੋਂ ਹੀ ਹੁੰਦਾ ਆਇਆ ਵਾ। ਇਹ ਤੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੈਗੀ, ਉਹਨਾਂ ਦੇ ਸੰਸਕਾਰ ਵਾਸਤੇ ਜਗ੍ਹਾ ਨਹੀਂ ਦਿੱਤੀ ਆਪਣੇ ਗਾਂਧੀ ਪਰਿਵਾਰ ਨੇ। ਅੱਜ ਜੋ ਮਰਜ਼ੀ ਕੋਈ ਕਹਿੰਦਾ ਫਿਰ ਵੀ ਅਸੀਂ ਸੰਵਿਧਾਨ ਦੇ ਰਾਖੇ ਫਲਾਂ ਢੀਕ, ਉਹ ਸੰਵਿਧਾਨ ਵਾਸਤੇ ਕਿਸੇ ਨੇ ਨਹੀਂ ਬਲੀਦਾਨ ਦਿੱਤਾ। ਜੇ ਸੰਵਿਧਾਨ ਦੀ ਦੇਖ ਰੇਖ ਕੀਤੀ, ਸੰਵਿਧਾਨ 'ਚ ਸਭ ਨੂੰ ਮੌਲਿਕ ਅਧਿਕਾਰ ਦਿੱਤੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੇ।
ਬਾਬਾ, ਨੈਕਸਟ ਸਟੈਪ ਕੀ ਹੋਏਗਾ ਜੀ ਜਨਾਬ?
ਨੈਕਸਟ ਸਟੈਪ ਜੀ ਆ ਵੇਖੋ, ਸਾਡੇ ਸਿੰਘ ਨਾਲ ਖਲੋਤੇ ਨੇ ਜਥੇਬੰਦੀਆਂ ਦੇ ਵੀਰ, ਬਾਬਾ ਜੀ ਵੀ ਖਲੋਤੇ ਨੇ, ਤੇ ਹੋਰ ਅਸੀਂ ਆਪਣੀਆਂ ਜਥੇਬੰਦੀਆਂ ਨਾਲ ਕਰਕੇ ਸਲਾਹ ਬਹੁਤ ਜਲਦ ਤੇ ਜਲਦ ਤੋਂ ਜਲਦ, ਨਹੀਂ ਤੇ ਫਿਰ ਅਸੀਂ ਸੜਕਾਂ ਤੇ ਉਤਰਾਂਗੇ ਤੇ ਫਿਰ ਗੁੰਗੀ ਬਹਿਰੀ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈਗੀ, ਉਹਨੂੰ ਜਗਾਵਾਂਗੇ। ਕੱਲ ਬੀਬੀ ਕੌਂਸਲਰ ਸਾਹਿਬ ਨੇ ਆਪਣੇ ਐਮਐਲਏ ਸਾਹਿਬ ਬੀਬੀ ਜੀਵਨਜੋਤ ਕੌਰ ਨੂੰ ਵੀ ਇਤਲਾਹ ਕੀਤੀ ਸੀ, ਲੇਕਿਨ ਉਹਨਾਂ ਨੇ ਵੀ ਕਿਹਾ ਵੀ ਮੈਂ ਕਰਦੀ ਆ ਜੀ, ਮੈਂ ਆਹ ਕਰ ਦੂੰ, ਲੇਕਿਨ ਜਿਉਂ ਦੇ ਤਿਉਂ ਆ। ਤੇ ਜੇ ਆਪਣੇ ਕੌਂਸਲਰਾਂ ਦੇ ਬੱਚਿਆਂ ਨੂੰ ਇੰਨੇ ਅਪਸ਼ਬਦ ਬੋਲਣ ਤੇ ਸਰਕਾਰ ਨਹੀਂ ਕਿਸੇ ਅਫਸਰ ਦੀ ਡਿਊਟੀ ਲਾ ਸਕਦੀ ਵੀ ਕਿਉਂ ਬੋਲੇ ਗਏ, ਤੇ ਫਿਰ ਆਮ ਜਨਤਾ ਦਾ ਰੱਬ ਹੀ ਰਾਖਾ ਜੀ।
ਜੀ ਮੈਮ, ਕੀ ਨਾਮ ਜੇ? ਅੱਜ ਕਮਿਸ਼ਨਰ ਦਫ਼ਤਰ ਪੁੱਜੇ ਹੋ, ਕੀ ਕਹਿਣਾ ਚਾਹੋਗੇ, ਕੀ ਗੱਲ
ਹਾਂਜੀ, ਅੱਜ ਵਾਰਡ ਨੰਬਰ 27 ਤੋਂ ਮੈਂ ਪ੍ਰੀਤ ਕੌਰ ਸਿੱਧੂ ਜੀ।
ਆਮ ਆਦਮੀ ਪਾਰਟੀ ਦੀ ਕੌਂਸਲਰ ਦੇ ਹੋਣ ਦੇ ਨਾਤੇ ਇਲਾਕੇ ਦੇ ਵਿੱਚ ਗਲੀ ਨੰਬਰ 9 ਦੇ ਵਿੱਚ ਇੱਕ ਸਾਗਰ ਨਾਮ ਦਾ ਲੜਕਾ ਕੱਲ੍ਹ ਦਾ ਇਹਨਾਂ ਨੇ ਅਰੈਸਟ ਕੀਤਾ ਹੋਇਆ ਸੀ। ਮੈਂ ਆਪਣੇ ਦਫ਼ਤਰ ਵਿੱਚ ਮੌਜੂਦ ਨਹੀਂ ਸਾਂ, ਮੇਰਾ ਛੋਟਾ ਬੇਟਾ ਪ੍ਰਦੀਪ ਸਿੰਘ ਮੌਜੂਦ ਸੀ। ਇਹਨਾਂ ਨੂੰ ਮੈਂ ਫੋਨ ਕੀਤਾ ਕਿ ਤੁਸੀਂ ਇਹਨਾਂ ਦੇ ਨਾਲ ਜਾਓ, ਪੁੱਛ ਗਿੱਛ ਕੇ ਆਓ ਵੀ ਲੜਕੇ ਨੂੰ ਕਾਹਦੇ ਵਾਸਤੇ ਲੈ ਕੇ ਗਏ। ਮੇਰਾ ਬੇਟਾ ਥਾਣੇ ਦੇ ਵਿੱਚ ਗਿਆ ਆ। ਉਹਨਾਂ ਨੇ ਐਸਐਚਓ ਦੇ ਗਨਮੈਨਾਂ ਨੂੰ ਬੇਟੇ ਨੇ ਪੁੱਛਿਆ ਕਿ ਕਿਹੜੇ ਮਸਲੇ ਵਿੱਚ ਮਤਲਬ ਕਿ ਤੁਸੀਂ ਇਹ ਸਾਗਰ ਨਾਮ ਦੇ ਮੁੰਡੇ ਨੂੰ ਲੈ ਕੇ ਆਏ। ਉਹਨਾਂ ਨੇ ਮੇਰੇ ਬੇਟੇ ਨਾਲ ਗਲਤ ਬਿਹੇਵ ਕੀਤਾ ਹੈ, ਗਲਤ ਗਾਲਾਂ ਕੱਢੀਆਂ ਆ। ਉਲਟ ਇਹਨਾਂ ਨੇ ਉੱਤੋਂ ਕਿਹਾ ਵੀ ਤੇਰੇ ਤੇ ਵੀ ਗਲਤ ਪਰਚਾ ਦੇ ਕੇ ਤੈਨੂੰ ਅਸੀਂ ਅੰਦਰ ਕਰ ਦੇਵਾਂਗੇ। ਤੇ ਮੈਂ ਕੌਂਸਲਰ ਹੋਣ ਦੇ ਨਾਤੇ ਮੈਂ ਕਮਿਸ਼ਨਰ ਸਾਹਿਬ ਨੂੰ ਤੇ ਮੰਗ ਪੱਤਰ ਦੇਣ ਆਈ ਹਾਂ ਕਿ ਇਹੋ ਜਿਹੇ ਅਫਸਰਾਂ ਤੇ ਤੁਰੰਤ ਤੋਂ ਤੁਰੰਤ ਕਾਰਵਾਈ ਕੀਤੀ ਜਾਵੇ, ਇਹੋ ਜਿਹੇ ਅਫਸਰਾਂ ਨੂੰ ਸਸਪੈਂਡ ਕੀਤਾ ਜਾਵੇ।
ਮੈਮ, ਤੁਸੀਂ ਮੌਕੇ ਤੇ ਸਰਕਾਰ ਦੇ ਨੁਮਾਇੰਦਾ ਹੈਗੇ ਹੋ, ਕੌਂਸਲਰ ਹੋ, ਜੇ ਤੁਹਾਡੀ ਨਹੀਂ ਸੁਣਵਾਈ ਹੋ ਰਹੀ ਤੇ ਆਮ ਜਨਤਾ ਦੀ ਕਿੱਥੋਂ ਹੋਏਗੀ?
ਕੌਂਸਲਰ ਹੈਗੇ ਹੋ।
ਇਹੀ ਮੰਗ ਪੱਤਰ ਲੈ ਕੇ ਦੇਖੋ ਅਸੀਂ ਆਏ ਹੋਏ ਹਾਂ ਸੀਪੀ ਸਾਹਿਬ ਕੋ ਵੀ ਇਹ ਪੁਲਿਸ ਪ੍ਰਸ਼ਾਸਨ ਇਹਨਾਂ ਦੀ ਇਹ ਧੱਕਾ ਮਤਲਬ ਵੀ ਹਰ ਵਿਅਕਤੀ ਨਾਲ ਕਰ ਰਹੀ ਹੈ, ਹਰ ਗਰੀਬ ਪਰਿਵਾਰ ਨਾਲ ਕਰ ਰਹੀ ਹੈ। ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੈ, ਬੱਚਿਆਂ ਨੂੰ ਨਜਾਇਜ਼ ਚੁੱਕਿਆ ਜਾ ਰਿਹਾ ਹੈ, ਜੋ ਕਿ ਇੱਥੇ ਗਰੀਬ ਪਰਿਵਾਰ ਨਾਲ ਸਾਰੇ ਸੰਬੰਧ ਰੱਖਦੇ ਹਨ। ਸਾਰੇ ਆਪਣੇ ਘਰ ਦਾ ਟਾਈਮ ਪਾਸ ਉਥੋਂ ਦੀਆਂ ਲੇਡੀਜ਼ ਘਰਾਂ ਦਾ ਕੰਮ ਕਰਕੇ ਕਰਦੀਆਂ ਹਨ, ਜਿਨ੍ਹਾਂ ਦੇ ਬੱਚਿਆਂ ਨੂੰ ਨਜਾਇਜ਼ ਚੁੱਕਿਆ ਜਾ ਰਿਹਾ ਹੈ, ਗਲਤ ਪਰਚੇ ਦਿੱਤੇ ਜਾ ਰਹੇ।
ਮੈਮ, ਤੁਹਾਡੇ ਵੱਲੋਂ ਸੀਪੀ ਸਾਹਿਬ ਨੂੰ ਬਾਅਦ ਚੋਂ ਮਿਲਿਆ ਜਾਏਗਾ ਜਾਂ ਐਮਐਲਏ ਸਾਹਿਬ ਦੀ ਨੌਲੇਜ ਚ ਲਿਆਂਦਾ ਜਾਏਗਾ ਇਹ ਗੱਲ?
ਸੀਪੀ ਸਾਹਿਬ ਦੇ ਰੀਡਰ ਸਾਹਿਬ ਨੇ ਸਾਨੂੰ ਇਹ ਆਪਣੇ
ਕੀ ਵਿਸ਼ਵਾਸ ਦਵਾਇਆ ਜੀ?
ਵਿਸ਼ਵਾਸ ਦਵਾਇਆ। ਦੇਖੋ, ਉਹਨਾਂ ਨੇ ਸਾਨੂੰ ਉਹਨਾਂ ਕੋਲ ਭੇਜਿਆ ਐਸਪੀ ਸਾਹਿਬ ਕੋ ਵੀ ਤੁਹਾਡੀ ਵਧੀਆ ਤਰੀਕੇ ਨਾਲ ਗੱਲ ਸੁਣੀ ਜਾਏਗੀ। ਦੇਖੋ।
ਕੀ ਸਮਝਦੇ, ਕੌਂਸਲਰ ਲੋਕਾਂ ਦੀ ਸਮੱਸਿਆ ਸੁਣਦਾ, ਲੋਕਾਂ ਦਾ ਕੋਈ ਮੁਸ਼ਕਲ ਤੇ ਕੌਂਸਲਰ ਦੇ ਹੱਲ ਕਰਨ ਦਾ ਫੈਸਲਾ, ਜੇ ਤੁਹਾਡੀ ਕੌਂਸਲਰ ਲਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਦੇ ਹੋਣੀ ਚਾਹੀਦੀ?
ਦੇਖੋ, ਜੇ ਇਲਾਕੇ ਦੇ ਵਿੱਚ ਕੌਂਸਲਰਾਂ ਦੀ ਜੇ ਪੁਲਿਸ ਪ੍ਰਸ਼ਾਸਨ ਸੁਣੂਗੀ ਨਾ ਤੇ ਕੌਣ ਸੁਣੇਗਾ? ਅਸੀਂ ਇਲਾਕੇ ਦੇ ਵਿੱਚ ਕੌਂਸਲਰ ਬਣੇ ਆ ਗਰੀਬ ਪਰਿਵਾਰਾਂ ਦੇ ਹੱਕ ਵਿੱਚ ਖੜਨ ਵਾਸਤੇ।
ਐਮਐਲਏ ਸਾਹਿਬ ਦੀ ਨੌਲੇਜ ਚ ਲਿਆਂਦਾ ਜਾਏਗਾ?
ਅਸੀਂ ਕੋਈ ਤਾਂ ਇੱਥੇ ਤਮਾਸ਼ਾ ਦੇਖਣ ਵਾਸਤੇ ਨਹੀਂ ਬਣੇ ਹੋਏ। ਇਹ ਗੱਲ ਮੈਂ ਹੋ ਸਕੇ ਤੇ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚਾਵਾਂਗੀ।
ਠੀਕ ਹੈ।
ਹਾਂਜੀ।
ਸਵੇਰ ਤੜਕੇ ਲਤੀਫਪੁਰਾ ਇਲਾਕੇ ਵਿੱਚ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਅਤੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ। ਪੁਲਿਸ ਵੱਲੋਂ ਇੱਕ ਵਾਰ ਫਿਰ ਕਾਰਵਾਈ ਸ਼ੁਰੂ ਕੀਤੀ ਗਈ, ਜਿਸ ਕਾਰਨ ਇਲਾਕੇ ਵਿੱਚ ਤਣਾਅ ਦਾ ਮਾਹੌਲ ਬਣ ਗਿਆ। ਸੁਰੱਖਿਆ ਦੇ ਮੱਦੇਨਜ਼ਰ ਹਰ ਆਉਣ ਜਾਣ ਵਾਲੇ ਦੀ ਸਖਤ ਜਾਂਚ ਕੀਤੀ ਗਈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਵਿਵਸਥਾ ਬਣਾਈ ਰੱਖਣ ਅਤੇ ਕਿਸੇ ਵੀ ਅਣਚਾਹੀ ਘਟਨਾ ਤੋਂ ਬਚਾਅ ਲਈ ਇਹ ਕਦਮ ਚੁੱਕਿਆ ਗਿਆ ਹੈ। ਕਾਰਵਾਈ ਦੌਰਾਨ ਪੁਲਿਸ ਵੱਲੋਂ ਇਲਾਕੇ ਵਿੱਚ ਨਿਗਰਾਨੀ ਵਧਾ ਦਿੱਤੀ ਗਈ ਹੈ ਅਤੇ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ ਗਈ ਹੈ। ਲੁਧਿਆਣਾ ਦੇ ਟਿੱਬਾ ਰੋਡ ਇਲਾਕੇ ਵਿੱਚ ਹੜਕੰਪ ਪੈ ਗਿਆ, ਜਦੋਂ ਕੁਝ ਲੋਹੇ ਦੇ ਤੇਜ਼ ਧਾਰ ਵਾਲੇ ਹਥਿਆਰ ਨਾਲ ਲੈਸ ਹਮਲਾਵਰਾਂ ਨੇ ਇੱਕ ਕਾਰ ਵਿੱਚ ਬੈਠੇ ਪਰਿਵਾਰ ਤੇ ਜਾਨਲੇਵਾ ਹਮਲਾ ਕੀਤਾ। ਇਸ ਹਮਲੇ ਦੌਰਾਨ 7 ਮਹੀਨੇ ਦੇ ਬੱਚੇ ਨੂੰ ਕੈਦ ਕਰ ਲਿਆ ਗਿਆ।
ਹਮਲੇ ਦੀ ਪੂਰੀ ਘਟਨਾ ਦਾ ਵੀਡੀਓ ਵੀ ਸਾਹਮਣੇ ਆਇਆ ਹੈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਹਮਲਾਵਰਾਂ ਨੂੰ ਕਾਨੂੰਨ ਜਾਂ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ। ਇਸ ਮਾਮਲੇ ਨੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਅਤੇ ਪੁਲਿਸ ਨੇ ਤੁਰੰਤ ਛਾਣਬੀਣ ਸ਼ੁਰੂ ਕਰ ਦਿੱਤੀ ਹੈ।
ਅਲੀਸ਼ਾ।
ਅੱਛਾ, ਕੀ ਗੱਲ ਕੀ ਹੋਈ ਅੱਜ?
ਹਸਬੈਂਡ ਵਾਈਫ ਦੇ ਵਿੱਚ ਲੜਾਈ ਸੀ, ਸਾਡੀ ਸੋਲਵ ਆਊਟ ਵੀ ਹੋ ਗਈ ਸੀ। ਉਸ ਤੋਂ ਬਾਅਦ ਸੱਸ ਨੇ ਆ ਕੇ ਪਹਿਲਾਂ ਵੀ ਰਾਤ ਨੂੰ ਬਹੁਤ ਕੁੱਟਿਆ ਮੁੰਡੇ ਨੂੰ, ਬਾਹਰ ਭੇਜ ਕੇ, ਕਮਰੇ ਤੋਂ ਬਾਹਰ ਭੇਜ ਕੇ ਉਹਨਾਂ ਨੇ ਕੁੱਟਮਾਰ ਕੀਤੀ। ਤੇ ਉਸ ਤੋਂ ਬਾਅਦ ਸੁਬਾਹ ਰਜਾਮੰਦੀ ਨਾਲ ਲੈ ਕੇ ਜਾ ਰਹੇ ਸੀ ਮੈਨੂੰ, ਲੈ ਕੇ ਜਾ ਰਹੇ ਸੀ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਹਮਲਾ ਕਰਤਾ, ਸਾਡੀ ਗੱਡੀ ਵੀ ਸਾਰੀ ਤੋੜਤੀ, ਅੱਗੋਂ ਵੀ ਪਿੱਛੋਂ ਵੀ ਸਾਰੀ ਗੱਡੀ ਖਤਮ ਹੀ ਕਰਤੀ, ਮੈਂ ਸ਼ੀਸ਼ੇ ਸਾਰੇ ਤੋੜਤੇ। ਉਸ ਤੋਂ ਬਾਅਦ ਮੇਰਾ ਬੇਬੀ ਹੈ ਛੋਟਾ 7 ਮੰਥ ਦਾ, ਉਹ ਵੀ ਲੈ ਕੇ ਚਲੇ ਗਏ ਨੇ। ਉਹ ਹਜੇ ਛੋਟਾ, ਬਹੁਤ ਛੋਟਾ ਹਜੇ, ਮੇਰੇ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿੰਦਾ, ਪਰ ਹੁਣ ਮੇਰਾ ਟਾਈਮ ਹੋ ਗਿਆ 3 ਘੰਟੇ ਹੋ ਗਏ ਉਹ ਮੇਰੇ ਤੋਂ ਬਿਨਾਂ ਵਾ। ਹੁਣ ਮੈਨੂੰ ਨਹੀਂ ਪਤਾ ਉਹ ਕਿੱਥੇ ਹੈ ਕਿੱਥੇ ਨਹੀਂ।
ਅੱਛਾ ਬੱਚੇ, ਤੁਹਾਡੀ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
2 ਸਾਲ ਹੋ ਗਏ।
ਅੱਛਾ, ਤੁਹਾਡੇ ਲਈ ਜਿਹੜਾ ਹਮਲਾ ਕੀਤਾ ਹੈ, ਕਿੰਨਾ ਕਿੰਨਾ ਲੋਕਾਂ ਨੇ ਕੀਤਾ ਔਰ ਕਿੰਨੇ ਲੋਕ ਸੀ ਔਰ ਉਹਨਾਂ ਕੋਲੇ ਕਿੰਨੇ ਕੁ ਹਥਿਆਰ ਸੀਗੇ?
ਇੰਨਾ ਮੈਂ ਦੇਖਿਆ ਨਹੀਂ ਕਿਉਂਕਿ ਮੈਂ ਗੱਡੀ ਦੇ ਵਿੱਚ ਬੈਠੀ ਸੀ। ਮੈਨੂੰ ਕੁਝ ਕਲੀਅਰ ਹੀ ਨਹੀਂ ਦਿਖ ਰਿਹਾ ਸੀ ਕਿਉਂਕਿ ਮੈਂ ਰਾਤ ਦੀ ਸਟ੍ਰੈਸ ਵਿੱਚ ਹਾਂ। ਮੈਂ ਕੋਈ ਕੰਪਲੀਟ ਕਿਸੇ ਨੂੰ ਨਹੀਂ ਦੇਖ ਪਾਈ ਕਿੰਨੇ ਜਾਣੇ ਸੀ ਕਿੰਨੇ ਨਹੀਂ।
ਅੱਛਾ, ਝਗੜਾ ਕਿਸ ਗੱਲ ਤੋਂ ਹੋਇਆ ਜੀ ਤੁਹਾਡਾ?
ਝਗੜਾ ਬਸ ਏਦਾਂ ਹੀ ਨੋਰਮਲ ਸੀਗਾ ਕਿ ਮੈਨੇ ਆਪਣੇ ਘਰੇ ਜਾਣਾ ਸੀ, ਉਹ ਕਹਿੰਦੇ ਅਸੀਂ ਬੇਬੀ ਨੂੰ ਨਹੀਂ ਦਿੰਦੇ, ਵੀ ਤੂੰ ਜਾਣਾ ਤੂੰ ਜਾ, ਪਰ ਅਸੀਂ ਜਵਾਕ ਨੂੰ ਨਹੀਂ ਦਿੰਦੇ।
ਅੱਛਾ, ਨਹੀਂ ਕੀ ਮਾਮਲਾ ਕਿਉਂ ਇਹ ਉਲਝਿਆ ਤੁਹਾਡਾ, ਇਹ ਕੀ ਚੱਕਰ ਕੀ ਹੈ?
ਉਹ ਅਸੀਂ ਮੁੰਡਾ ਲੈ ਕੇ ਜਾ ਰਹੇ ਸੀ, ਉਹ ਪਿੱਛੋਂ ਆ ਕੇ ਮੁੰਡਾ ਵੀ ਖਿੱਚ ਕੇ ਲੈ ਕੇ ਗਏ, ਗੱਡੀ ਵੀ ਤੋੜ ਗਏ।
ਤੁਸੀਂ ਸਹਿਮਤੀ ਨਾਲ ਜਾ ਰਹੇ ਸੀ?
ਹਾਂਜੀ, ਮੇਰੇ ਕਿਆ ਨਾਮ ਹੈ ਫਾਦਰ ਇਨ ਲੋ ਵੀ ਸੀਗੇ ਘਰੇ, ਉਹਨਾਂ ਨੂੰ ਘਰੇ ਬਿਠਾ ਕੇ ਉਹਨਾਂ ਨਾਲ ਗੱਲ-ਗੁੱਲ ਕਰਕੇ ਫਿਰ ਅਸੀਂ ਘਰੋਂ ਤੁਰੇ ਹਾਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬਸ ਸੁਣਵਾਈ ਕੀਤੀ ਜਾਵੇ, ਜਿਹੜੇ ਆ ਸ਼ੀਸ਼ੇ ਵਗੈਰਾ ਤੋੜੇ ਉਹ ਪਕੜੇ ਜਾਣ, ਬਸ ਹੋਰ ਤਾਂ ਕੁਛ ਨਹੀਂ।
ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ?
ਮੈंने ਕਲੀਅਰ ਨਹੀਂ ਦੇਖਿਆ, ਹੋਣੇ 50 ਹੋਣ 50।
ਹੈਗੇ ਸੀਗੇ 60-70 ਬੰਦਾ ਹੈਗਾ ਸੀਗਾ ਉਹਨਾਂ ਦਾ, ਸੱਸ ਵੀ ਸੀਗੀ ਉਹਦੀ, ਭੈਣ ਵੀ ਸੀਗੀ ਉਹਦੀ। ਉਹਨਾਂ ਨੇ ਇਹਨੂੰ ਮਾਰ ਕੁੱਟ ਕੇ, ਆ ਦੇਖੋ, ਇਹਨੂੰ ਹਮਲਾ ਕਰਕੇ ਇਹਨੂੰ ਮੁੰਡਾ ਲੈ ਕੇ ਗਏ।
ਅੱਛਾ, ਤੇ ਤੁਹਾਡੇ ਹਸਬੰਡ ਦਾ ਕੀ ਨਾਮ ਹੈ ਜੀ?
ਮੰਨੂ।
ਹਾਂਜੀ?
ਮੰਨੂ।
ਕਿਹੜੀ ਜਗ੍ਹਾ ਰਹਿੰਦੇ ਆ?
Royal colony.
ਹਾਂਜੀ?
Royal colony.
Royal colony.
ਹਾਂਜੀ।
ਤੇ ਤੁਹਾਡੇ ਸਹੁਰਾ ਸਾਹਿਬ ਜਾਂ ਤੁਹਾਡੇ ਸਹੁਰਾ ਸਾਹਿਬ ਦਾ ਜਾਂ ਸੱਸ ਦਾ ਕੀ ਨਾਮ ਵਗੈਰਾ?
ਮਮਤਾ ਸੰਨੀ।
ਅੱਛਾ ਪ੍ਰਿੰਸ ਜੀ, ਮਤਲਬ ਕਿ ਕੀ ਹੋਇਆ ਕੀ ਸੀਗਾ?
ਭਾਜੀ ਆ ਫੈਮਿਲੀ ਮੈਟਰ ਸੀਗਾ ਵੀ ਮਤਲਬ ਕੁੜੀ ਨੂੰ ਲੈ ਕੇ ਜਾ ਰਹੇ ਸੀਗੇ ਉਰੋਂ।
ਤੁਸੀਂ ਕਿੱਥੋਂ ਆਏ ਹੋ?
ਸਮਾਣੇ ਤੋਂ ਆਏ ਸੀ ਜੀ।
ਅੱਛਾ ਜੀ।
ਗੁੜੀਆ ਇੱਥੇ ਵਿਆਹੀ ਹੋਈ ਸੀਗੀ, ਉਹਨੂੰ ਲੈਣ ਆਏ ਸੀਗੇ। ਲੜਾਈ ਲੁੜੀ ਹੋ ਗਈ ਉਹਨੀ ਰਾਤ ਉਹਨਾਂ ਦੀ। ਚਲੋ ਲੈਣ ਆਏ ਜਿਵੇਂ ਜੀ ਭਾਜੀ, ਉਹਨਾਂ ਨੂੰ ਲੈ ਗਏ, ਉਹਨਾਂ ਦੇ ਮਾਪਿਆਂ ਨੂੰ ਕਹਿ ਕੇ ਅਸੀਂ ਪਿਆਰ ਨਾਲ ਚਲੇ ਗਏ ਜੀ ਉਰੋਂ। ਤੇ ਜਾਂਦੇ ਜਾਂਦੇ ਮੁੰਡੇ ਵਾਲਿਆਂ ਨੇ ਭਾਜੀ ਗੱਡੀ ਦੇ ਅੱਗੇ ਮੋਟਰਸਾਈਕਲ ਲਾਏ ਨੇ, ਹਮਲਾ ਕੀਤਾ ਸਾਡੇ ਤੇ, ਕਿਰਪਾਨਾਂ ਹੋਰ ਉਹਨਾਂ ਕੋਲ ਕੁਲਹਾੜੇ ਵਗੈਰਾ ਕਾਫੀ ਕੁਝ ਸੀਗਾ।
ਕਿੰਨੇ ਕੁ ਜਾਣੇ ਸੀਗੇ ਜੀ?
ਉਹ ਤਕਰੀਬਨ ਹੈਗੇ ਸੀ ਭਾਜੀ 50 ਪਲੱਸ ਬੰਦੇ ਸੀਗੇ ਜੀ। ਹਾਂਜੀ, ਘੱਟੋ ਘੱਟ 15-20 ਮੋਟਰਸਾਈਕਲ ਆਏ ਨੇ ਜੀ। ਹਾਂਜੀ।
ਤੇ ਕੀ ਕੀ ਹਥਿਆਰ ਕੀ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਕੁਲਹਾੜੇ ਸੀਗੇ।
ਹਾਂਜੀ।
ਸ਼ਾਦੀ ਹੋਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੀ?
ਸ਼ਾਦੀ ਹੋਈ ਨੂੰ ਤਾਂ ਮੇਰੇ ਹਿਸਾਬ ਨਾਲ ਹੋ ਗਏ ਜੀ 2 ਸਾਲ ਦੇ ਕਰੀਬ ਹੋ ਗਏ।
ਅੱਛਾ।
ਹਾਂਜੀ।
ਤੇ ਮਤਲਬ ਕਿ ਕੋਈ ਕਹਿੰਦੇ ਬੱਚਾ ਬੁੱਚਾ ਵੀ ਨਾਲ ਲੈ ਗਏ?
ਬੱਚਾ ਸੀਗਾ ਜੀ, ਬੱਚੇ ਨੂੰ ਵੀ ਖੋ ਕੇ ਲੈ ਗਏ ਨੇ ਜੀ ਨਾਲ।
ਅੱਛਾ।
ਹਾਂਜੀ।
ਤੇ ਕਿਸੇ ਸੱਟ ਵੀ ਵੱਜੀ ਹੈ ਜੀ?
7 ਮਹੀਨੇ। ਸੱਟ ਫੇਟ ਉਹ ਗੁੜੀਆ ਤੇ ਵੱਜੀ ਹੈ ਜੀ, ਉਹ ਬਾਂਹ ਤੇ ਬਸ ਉਹ ਜਿਵੇਂ ਸ਼ੀਸ਼ੇ ਟੁੱਟੇ ਨੇ ਨਾ ਸਰ, ਕੰਚ ਵਗੈਰਾ ਪੈ ਗਿਆ।
ਸਰ, ਇੱਕ ਉਹ ਕਾਰ ਦਾ ਭੰਨ ਤੋੜ ਦਾ ਮਾਮਲਾ ਜਿਹੜਾ ਗਊਸ਼ਾਲਾ ਦੇ ਕੋਲ ਹੋਇਆ, ਕੀ ਮਾਮਲਾ ਹੈ, ਮਾੜਾ ਜਿਹਾ ਬਰੀਫ ਕਰ ਦਿਓ।
ਇਹਦੇ 'ਚ ਇੱਕ ਅਲੀਸ਼ਾ ਲੜਕੀ ਸੀਗੀ, ਉਹਦੀ ਮੋਨੂ ਨਾਲ ਲਵ ਮੈਰਿਜ ਹੋਈ ਸੀਗੀ। ਇਹਨਾਂ ਦਾ ਇੱਕ 7 ਮਹੀਨਿਆਂ ਦਾ ਬੇਬੀ ਹੈਗਾ ਵਾ। ਉਸ ਤੋਂ ਬਾਅਦ ਅੱਜ ਉਹ ਕਿਤੇ ਇਹਨਾਂ ਦੀ ਆਪਸ ਵਿੱਚ ਨਹੀਂ ਸੀ ਬਣਦੀ ਤੇ ਉਹਦਾ ਪਰਿਵਾਰਕ ਮੈਂਬਰ ਨੂੰ ਲੈ ਕੇ ਜਾ ਰਹੀ ਸੀ ਲੜਕੀ ਨੂੰ, ਤੇ ਰਸਤੇ ਵਿੱਚ ਉਹਦੇ ਘਰ ਵਾਲੇ ਨੇ ਆਪਣੇ ਨਾਲ ਦੋ ਦੋਸਤਾਂ ਨਾਲ ਲੈ ਕੇ ਉਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ ਹੈ, ਜਿਨ੍ਹਾਂ ਦੇ ਉਹਨਾਂ ਅੱਜ ਹੁਣੀ ਕੰਪਲੇਂਟ ਦੇ ਕੇ ਗਏ ਨੇ ਤੇ ਅਸੀਂ ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ।
ਪੰਜਾਬ ਪੁਲਿਸ ਵੱਲੋਂ ਚਲਾਏ ਜਾ ਰਹੇ ਆਪਰੇਸ਼ਨ ਦੇ ਤਹਿਤ ਇੰਸਪੈਕਟਰ ਸੁਖਦੀਪ ਸਿੰਘ ਅਤੇ ਐਸਐਚਓ ਖਨੌਰੀ ਦੀ ਅਗਵਾਈ ਹੇਠ ਖਨੌਰੀ ਬੱਸ ਸਟੈਂਡ ਅਤੇ ਪੁਲਿਸ ਥਾਣੇ ਦੇ ਆਲੇ-ਦੁਆਲੇ ਸਖਤ ਚੈਕਿੰਗ ਕੀਤੀ ਗਈ। ਪੁਲਿਸ ਟੀਮ ਵੱਲੋਂ ਪੀਓ ਅਤੇ ਭਗੌੜੇ ਅਪਰਾਧੀਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਕਾਨੂੰਨ ਵਿਵਸਥਾ ਮਜ਼ਬੂਤ ਰਹੇ। ਇੰਸਪੈਕਟਰ ਸੁਖਦੀਪ ਸਿੰਘ ਨੇ ਦੱਸਿਆ ਕਿ ਡੀਜੀਪੀ ਪੰਜਾਬ ਅਤੇ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਸਿੰਘ ਚਹਿਲ ਦੇ ਨਿਰਦੇਸ਼ਾਂ ਅਨੁਸਾਰ ਇਹ ਮੁਹਿੰਮ 3 ਦਿਨ ਤੱਕ ਲਗਾਤਾਰ ਚਲਾਈ ਜਾਵੇਗੀ ਅਤੇ ਕਿਸੇ ਵੀ ਅਪਰਾਧੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਸਰ, ਜਿਹੜੀ ਅੱਜ ਅਚਨਚੇਤ ਚੈਕਿੰਗ ਕੀਤੀ ਜਾ ਰਹੀ ਹੈ ਰਾਤ ਦੇ ਸਮੇਂ, ਕੀ ਕਹਿਣਾ ਚਾਹੋਗੇ?
ਡੀਜੀਪੀ ਪੰਜਾਬ ਜੀ ਵੱਲੋਂ ਆਪਰੇਸ਼ਨ ਜਿਹੜਾ ਹੈਗਾ ਪ੍ਰਹਾਰ 2 ਜਿਹੜਾ ਸ਼ੁਰੂ ਕੀਤਾ ਗਿਆ ਅੱਜ ਸਵੇਰ ਤੋਂ, ਤੇ ਉਹਦੇ ਰਿਗਾਰਡਿੰਗ ਸ਼੍ਰੀਮਾਨ ਐਸਐਸਪੀ ਸਾਹਿਬ ਸਰਤਾਜ ਚਾਹਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਸਵੇਰ ਤੋਂ ਹੀ ਜਿਹੜਾ ਇਸ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਹਾਂ। ਵੱਖ-ਵੱਖ ਥਾਵਾਂ ਤੇ ਜਿਹੜੀ ਸਾਡੀ ਨਾਕਾਬੰਦੀ ਚੱਲ ਰਹੀ ਹੈ, ਸਪੈਸ਼ਲ ਨਾਕਾਬੰਦੀ ਵੀ ਚੱਲ ਰਹੀ ਹੈ, ਸ਼ਿਫਟਿੰਗ ਨਾਕਾਬੰਦੀ ਵੀ ਚੱਲ ਰਹੀ ਹੈ, ਤੇ ਪੀਓਜ਼ ਨੂੰ ਅਰੈਸਟ ਕਰਨ ਦੇ ਲਈ ਤੇ ਗੈਂਗਸਟਰਸ ਨੂੰ ਅਰੈਸਟ ਕਰਨ ਦੇ ਲਈ ਜਿਹੜੀ ਸਾਡੀ ਇਹ ਮੁਹਿੰਮ ਬਹੁਤ ਜ਼ੋਰਾਂ ਦੇ ਉੱਪਰ ਜਿਹੜੀ ਹੈ ਇਹ ਚੱਲ ਰਹੀ ਹੈ।
ਕੀ ਸਫਲਤਾ ਹਾਸਲ ਹੋਈ ਹੈ ਜਿਹੜੀ ਅੱਜ ਸਵੇਰ ਤੋਂ ਜਿਹੜੀ ਚੈਕਿੰਗ ਦੇ ਦੌਰਾਨ?
ਅਸੀਂ ਅਲੱਗ-ਅਲੱਗ ਜਿਹੜੇ ਵਹੀਕਲਸ ਹੈਗੇ ਆ ਚੈੱਕ ਕਰ ਰਹੇ ਆ, ਉਹਨਾਂ ਨੂੰ ਜੋ ਵਾਇਲੇਟ ਕਰ ਰਹੇ ਹੈਗੇ ਆ ਵਿਦਆਊਟ ਨੰਬਰਸ ਜਾਂ ਹੋਰ ਵੀ ਜੋ ਟ੍ਰੈਫਿਕ ਦੀਆਂ ਵਾਇਲੇਸ਼ਨਸ ਕਰ ਰਹੇ ਆ, ਉਹਨਾਂ ਨੂੰ ਚਲਾਨ ਕਰ ਰਹੇ ਆ। ਤੇ ਆਪਰੇਸ਼ਨ ਦੇ ਤਹਿਤ ਜੋ ਸਾਨੂੰ ਟਾਸਕ ਮਿਲੇ ਹੋਏ ਆ, ਉਹਨਾਂ ਦੇ ਉੱਪਰ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਨੂੰ ਟਾਸਕ ਨੂੰ ਅਚੀਵ ਕਰ ਰਹੇ ਹਾਂ ਤਾਂ ਕਿ ਜੋ ਪਬਲਿਕ ਦੇ ਵਿੱਚ ਜਿਹੜਾ ਹੈਗਾ ਇੱਕ ਸੁਖਾਵਾਂ ਮਾਹੌਲ ਜਿਹੜਾ ਹੈਗਾ ਉਹ ਬਣਾ ਕੇ ਰੱਖਿਆ ਜਾ ਸਕੇ।
ਸਰ, ਆਪਰੇਸ਼ਨ ਪ੍ਰਹਾਰ 2 ਤਹਿਤ ਕੀ ਕਾਮਯਾਬੀ ਸਫਲਤਾ ਹਾਸਲ ਹੋਈ ਹੈ ਜੋ ਅੱਜ?
ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਜੀ ਜੋ ਸਾਡੇ ਹੀਨੀਅਸ ਕ੍ਰਾਈਮ ਦੇ ਮੁਕੱਦਮਿਆਂ ਦੇ ਜੋ ਦੋਸ਼ੀ ਆ, ਜੋ ਹਾਲੇ ਤੱਕ ਫੜੇ ਨਹੀਂ ਗਏ ਸੀਗੇ, ਉਹਨਾਂ ਨੂੰ ਫੜਨ ਦੇ ਲਈ ਜੋ ਸਪੈਸ਼ਲ ਮੁਹਿੰਮ ਜਿਹੜੀ ਹੈ ਸਾਡੀ ਚਲਾਈ ਜਾ ਰਹੀ ਹੈ, ਤੇ ਤਾਂ ਕਿ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਜੋ ਲੀਗਲ ਪ੍ਰੋਸੈਸ ਦੇ ਵਿੱਚ ਉਹਨਾਂ ਨੂੰ ਲਿਆ ਸਕੀਏ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਕੇਸਿਸ ਦੀ ਡਿਸਪੋਜ਼ਲ ਕਰ ਸਕੀਏ।
ਫਿਰੋਜ਼ਪੁਰ ਅਤੇ ਹੋਰ ਸਰਹੱਦੀ ਜ਼ਿਲ੍ਹਿਆਂ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੌਰਾਨ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਨਸ਼ਿਆਂ ਖਿਲਾਫ ਜਾਗਰੂਕਤਾ ਫੈਲਾਉਣ ਲਈ 4 ਦਿਨਾਂ ਦੀ ਪੈਦਲ ਯਾਤਰਾ ਸ਼ੁਰੂ ਕੀਤੀ, ਜਿਸ ਵਿੱਚ ਫਿਰੋਜ਼ਪੁਰ, ਤਰਨਤਾਰਨ ਅਤੇ ਫਾਜ਼ਿਲਕਾ ਸ਼ਾਮਿਲ ਹਨ। ਯਾਤਰਾ ਤੋਂ ਪਹਿਲਾਂ ਰਾਜਪਾਲ ਨੇ ਅੰਮ੍ਰਿਤਸਰ ਦੇ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਕੀਤੀ ਅਤੇ ਲੋਕਾਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਰਹਿਣ ਦੀ ਅਪੀਲ ਕੀਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਨਸ਼ਿਆਂ ਨਾਲ ਲੜਾਈ ਸਿਰਫ ਕਾਨੂੰਨੀ ਉਪਰਾਲਿਆਂ ਰਾਹੀਂ ਨਹੀਂ, ਸਗੋਂ ਲੋਕਾਂ ਦੀ ਭਾਗੀਦਾਰੀ, ਸਿੱਖਿਆ ਅਤੇ ਸਮਾਜਿਕ ਸਹਿਯੋਗ ਨਾਲ ਹੀ ਸਫਲ ਹੋ ਸਕਦੀ ਹੈ। ਯਾਤਰਾ ਵਿੱਚ ਵੱਖ-ਵੱਖ ਸਕੂਲਾਂ ਕੂਲਾਂ ਦੇ ਵਿਦਿਆਰਥੀ ਵੀ ਸ਼ਾਮਿਲ ਹੋਏ। ਇਸ ਦੌਰਾਨ ਗੁਰਿੰਦਰ ਸਿੰਘ ਢਿੱਲੋਂ, ਸਤਸੰਗ ਰਾਜ ਸਵਾਮੀ ਬਿਆਸ ਦੇ ਮੁਖੀ ਵੀ ਰੈਲੀ ਵਿੱਚ ਸ਼ਾਮਿਲ ਹੋਏ। ਰਾਜਪਾਲ ਨੇ ਨਸ਼ਿਆਂ ਨਾਲ ਜੁੜੇ ਮੁੱਦਿਆਂ, ਰੀਹੈਬਿਲਿਟੇਸ਼ਨ, ਰੋਜ਼ਗਾਰ ਮੌਕੇ ਅਤੇ ਸਵੈ ਸੁਰੱਖਿਆ ਤੇ ਧਿਆਨ ਕੇਂਦਰਿਤ ਕਰਨ ਦੀ ਗੱਲ ਕੀਤੀ। ਇਸ ਮੁਹਿੰਮ ਦਾ ਟੀਚਾ ਲੋਕਾਂ ਨੂੰ ਸੁਰੱਖਿਆ ਅਤੇ ਜਾਗਰੂਕਤਾ ਪ੍ਰਦਾਨ ਕਰਨਾ ਹੈ।
ਬੋਲੇ ਸੋ ਨਿਹਾਲ। आप आए हुए सभी बंधुओं का, यहाँ के सभी अधिकारीगण, वाइस चांसलर साहब, विभिन्न कॉलेजों के प्रिंसिपल, प्यारे विद्यार्थी भाई बहनों, विभिन्न समाज के प्रतिनिधिगण, आर्मी के भी जवान, विभिन्न संस्थाओं के सभी लोग, आज आप इस नशा मुक्त रैली में, इस पद यात्रा में आप सब सम्मिलित हुए। मैं आप सबका पंजाब की जनता की तरफ से, मेरी तरफ से, पंजाब की सरकार की तरफ से आप सबका बहुत बहुत धन्यवाद करता हूं, स्वागत करता हूं। आपने एक पंजाब की इस समय की सबसे विकट समस्या के लिए इस जन जागरण अभियान में सम्मिलित होकर नशा मुक्त पंजाब बने, युद्ध नशा विरुद्ध अभियान को सफलता मिले, इसके लिए आप सबका सहयोग और आप सबका समर्थन इस आंदोलन को और आगे बढ़ाएगा। मेरा सौभाग्य है कि मैं आज आपके बीच में यहाँ खड़ा हूं। ये अभियान केवल राज्यपाल का अभियान नहीं है, सरकार का अभियान नहीं है, ये सारी जनता का अभियान है। और ऐसा मान के चलें कि ये मेरा व्यक्तिगत अभियान है।
मैं सोचता हूं आप सब अपने अपने कॉलेज और महाविद्यालय में सबसे पहला यह प्रयत्न करें कि अगर आपका कोई दोस्त, आपका कोई क्लास फेलो अगर इसके चपेट में आ गया तो उससे नफरत नहीं करें। उस बच्चे को इससे बाहर निकालने के लिए जो भी प्रयत्न आपसे हो सकता है वो करें। पहले नशा मुक्त अपना कैंपस करें, पहले नशा मुक्त अपना स्कूल करें, अपना समाज को करें, अपने धार्मिक संस्थाओं को करें। तो सब अपने मिलकर के अभियान करेंगे तो हमें सफलता मिलेगी। सरकार ने 1 मार्च के दिन युद्ध नशा विरुद्ध शुरू किया था और उन्होंने बहुत प्रयत्न किया है। इन 10-11 महीनों में लगभग 31,000 FIR दर्ज हुई है और 41,000 लोगों को गिरफ्तार किया है। 356 बड़े बड़े जो गैंग लीडर थे उनको गिरफ्तार किया है। 290 करोड़ रुपए की संपत्ति जब्त की है। 15 करोड़ रुपया नगद पकड़े हैं और 1900 किलोग्राम से ज्यादा हीरोइन को पकड़ा है। इन पकड़ने वाले सब बंधुओं को मेरी ओर से बहुत बहुत बधाई, धन्यवाद। और इस पकड़ाने में सबसे ज्यादा मदद किसी ने की है तो गांव की विलेज कमेटी ने की है। मैं विलेज कमेटी को बहुत बहुत धन्यवाद, मुबारकबाद देता हूं। अगर इस अभियान को सफलता मिलेगी तो विलेज कमेटी की सक्रियता से मिलेगी। आज आप जिस संख्या में यहाँ पधारे हैं, ये इस बात का सबूत है कि सब लोग चाहते हैं मन से कि कमजोर करने का लिए जो षड्यंत्र अपने पड़ोसी देश का चल रहा है, वो सब बॉर्डर के जिलों में विशेष ड्रोन से जिस प्रकार से यहाँ नशा गिराया जा रहा है, हथियार गिराए जा रहे हैं, देश को, नई पीढ़ी को, युवा पीढ़ी को कमजोर करने का एक षड्यंत्र चल रहा है। इस षड्यंत्र से हमारे नौजवानों को बाहर निकालना आपका, मेरा, सबका दायित्व है, धर्म है। हम इसको अपना अभियान समझ करके इसमें सफलता प्राप्त करने का प्रयास करें। मैं सोचता हूं कि यह जो पद यात्रा है, ये पद यात्रा आपको सबको साथ लेके करने का है। ये मेरी पद यात्रा नहीं है, ये पद यात्रा जनता की पद यात्रा है और सारी जनता मिलकर के अपन इस अभियान को आगे बढ़ाएंगे, ऐसा मेरा विश्वास है। आज यहाँ आए हुए डिप्टी कमिश्नर दीपशिखा शर्मा, श्री ललित जैन डायरेक्टर, श्री शिव दुलार जी, जो हमारा रेड क्रॉस को देखते हैं, उनका है। श्री स्नेहदीप शर्मा, डीआईजी साहब, भूपेंद्र सिंह जी, एसएसपी अरविंद कुमार जी, और हमारे यहाँ कई वाइस चांसलर साहब भी आए हुए हैं। मैं उन सब का भी बहुत धन्यवाद करता हूँ। और आपने अपने बच्चों को भी इस अभियान से जोड़ने के लिए जो आपने सहयोग किया, जो समर्थन किया, मैं सोचता हूँ ये सब का मिलकर के अभियान बन रहा है। मैं चाहता हूं कि जब अपन चलें तो थोड़ा डिसिप्लिन चले, इधर उधर नहीं निकले, तब तो जनता पर एक प्रभाव होगा कि एक अनुशासित रैली के रूप में हुआ। बीच में छोड़ के नहीं जाएं, ज्यादा लंबा नहीं है, 3 किलोमीटर है। और आप सब विभिन्न कॉलेजों से, संस्था से आए लोगों के साथ में, मैं सबके साथ अलग अलग ग्रुप पे फोटो ग्रुप करूंगा। आप सब जैसे ही कार्यक्रम समाप्त होता है अपने अपने ग्रुप को एक जगह इकट्ठा कर ले, वहां आप खड़े रहेंगे, मैं आपके बीच में आकर खड़ा रहूंगा। और आपको भी और सारे पंजाब को एक मैसेज जाएगा कि पंजाब के एक एक स्कूल, महाविद्यालय, विश्वविद्यालय, संस्थाएं, धार्मिक संस्थाएं, धार्मिक संस्थाओं के नेता और प्रशासन सब मिलकर के इस अभियान को आगे बढ़ा रहे हैं। तो मैं सोचता हूं इसको, और आज मैं सबसे आगे खड़ा नहीं रहूंगा, मैं आपके रैली के बीच में खड़ा रहूंगा, ताकि आधा पोर्शन आगे चलेगा, आधा मैं बीच में रहूंगा, आधे पीछे, ताकि सबको ऐसा लगे कि हम सब लोग मिल करके चल रहे हैं। और मैं सोचता हूं हमारे इस रैली का जो सबसे बड़ा प्रयोजन है कि हम अनुशासनबद्ध भी हैं, नशा मुक्त पंजाब बनाएंगे, रंगला पंजाब बनाएंगे। ये हम सबका एक तरह से संकल्प है, हमारा सबका प्रण है। आज नहीं तो कल, कल नहीं तो परसों सफलता हमको मिलेगी। और गुरुओं की धरती पर मैं खड़ा हूं और मैं कोशिश कर रहा हूं कि भाई हम सब मिलकर के इस अभियान को आगे बढ़ाएं, ताकतवर बनाएं और जनता को इस बात के लिए जागृत करें।
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਕੱਲ ਸਵੇਰ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।